Jalandhar ਪੁਲਿਸ ਨੇ ਨਸ਼ੇ ਦੀ ਵੱਡੀ ਖੇਪ ਅਤੇ ਹਥਿਆਰਾਂ ਸਣੇ ਪੰਜ ਤਸਕਰਾਂ ਨੂੰ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਨਸ਼ਾ ਤਸਕਰੀ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਨੇ ਕਰਤਾਰਪੁਰ ਨਜ਼ਦੀਕ ਨਾਕਾਬੰਦੀ ਦੌਰਾਨ ਇਹਨਾਂ ਪੰਜੇ ਦੋਸ਼ੀਆਂ ਨੂੰ ਦਬੋਚਿਆ। ਇਹਨਾਂ 'ਚੋਂ ਦੋ ਦੋਸ਼ੀਆਂ ਤੇ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਦੱਸੇ ਜਾ ਰਹੇ ਨੇ। ਦੋਸ਼ੀਆਂ ਕੋਲੋਂ ਪੁਲਿਸ ਨੇ ਦੋ ਦੇਸੀ ਪਿਸਤੌਲ, ਦੋ ਰੌਂਦ, ਇੱਕ ਕਿਲੋ ਤੋਂ ਜ਼ਿਆਦਾ ਨਸ਼ੀਲਾ ਪਾਊਡਰ, ਹੈਰੋਇਨ ਅਤੇ ਤਿੰਨ ਮੋਟਰਸਾਈਕਲ ਬਰਾਮਦ ਕੀਤੇ ਨੇ। ਫੜੇ ਗਏ ਦੋਸ਼ੀ ਲੁਧਿਆਣਾ ਦੇ ਇੱਕ ਤਸਕਰ ਪ੍ਰਿੰਸ ਰਾਹੀਂ ਦਿੱਲੀ ਤੋਂ ਨਸ਼ਾ ਲਿਆ ਕੇ ਇਸ ਥਾਂ ਤੇ ਦੁੱਗਣੇ ਭਾਅ 'ਚ ਵੇਚਦੇ ਸੀ।
ਮੇਨ ਅਗਲੀ ਲੀਡ ਹੈ, ਉਹ ਪ੍ਰਿੰਸ ਨਾਮ ਦਾ ਇੱਕ ਬੰਦਾ ਹੈ ਲੁਧਿਆਣੇ ਦਾ, ਉਹ ਇਹਨਾਂ ਨੂੰ ਦਿੱਲੀ ਨਾਲ ਕੰਟੈਕਟ ਕਰਾਉਂਦਾ ਸੀਗਾ ਔਰ ਉੱਥੋਂ ਇਹ ਸਾਰੀ ਇਹ ਜਿਹੜੀ ਸਪਲਾਈ ਲਾਈਨ ਚੱਲਦੀ ਸੀ। ਸੋ ਇਹਨਾਂ ਦੇ ਫੜੇ ਜਾਣ ਨਾਲ ਇਹ ਸਪਲਾਈ ਲਾਈਨ ਇੱਥੇ ਲੋਕਲ ਬ੍ਰੇਕ ਹੋ ਗਈ ਹੈ। ਲੁਧਿਆਣਾ ਤੇ ਦਿੱਲੀ ਨੂੰ ਅਸੀਂ ਪਰਸਿਊ ਕਰ ਰਹੇ ਹਾਂ, ਕਿਉਂਕਿ ਸਾਨੂੰ ਉਮੀਦ ਹੈ ਕਿ ਇਹ ਜਿਹੜਾ ਡਰੱਗ ਕਾਰਟਲ ਹੈ, ਕਾਫੀ ਇਹਦੀ ਡੀਪ ਰੂਟਡ ਜੜ੍ਹਾਂ ਨੇ, ਡੀਪ ਰੂਟਡ ਹੈ ਤੇ ਇਹ ਬ੍ਰੇਕ ਕਰਨਾ ਬੜਾ ਜ਼ਰੂਰੀ ਹੈ, ਸੋ that supply Delhi ਤੋਂ ਜਿਹੜੀ ਆ ਰਹੀ ਹੈ, ਹੋ ਸਕਦਾ Jalandhar ਤੋਂ ਇਲਾਵਾ ਹੋਰ ਸ਼ਹਿਰਾਂ 'ਚ ਵੀ ਸੇਮ ਸੋਰਸ ਤੋਂ ਆ ਰਹੀ ਹੋਵੇ।
Jalandhar ਦੇ ਐਚਐਮਵੀ ਕਾਲਜ ਨੇੜੇ ਪੈਟਰੋਲ ਪੰਪ ਤੇ ਅਚਾਨਕ ਅੱਗ ਲੱਗ ਜਾਣ ਕਾਰਨ ਹਾਹਾਕਾਰ ਮਚ ਗਈ। ਅੱਗ ਪੈਟਰੋਲ ਪੰਪ ਦੇ ਸਟੋਰ ਰੂਮ 'ਚ ਲੱਗੀ ਸੀ। ਮੌਕੇ ਤੇ ਪੀਸੀਆਰ ਮੁਲਾਜ਼ਮਾਂ ਵੱਲੋਂ ਪੰਪ ਮੁਲਾਜ਼ਮਾਂ ਨਾਲ ਮਿਲ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਕੁਝ ਦੇਰ ਬਾਅਦ ਪਹੁੰਚੀਆਂ ਫਾਇਰ ਬ੍ਰਿਗੇਡ ਦੀਆਂ ਤਿੰਨ ਗੱਡੀਆਂ ਨੇ ਅੱਗ ਤੇ ਪੂਰੀ ਤਰ੍ਹਾਂ ਕਾਬੂ ਪਾ ਲਿਆ। ਫਿਲਹਾਲ ਅੱਗ ਲੱਗਣ ਦੇ ਕੀ ਕਾਰਨ ਨੇ, ਇਹ ਸਪਸ਼ਟ ਨਹੀਂ ਹੋ ਸਕੇ।
ਅਸੀਂ ਤੁਰੰਤ ਤਿੰਨ ਫਾਇਰ ਟੈਂਡਰ ਆਪਣਾ ਮੌਕੇ ਤੇ ਆਪ ਲੈ ਆਏ ਹਾਂ ਔਰ ਆਉਂਦੇ ਅਸੀਂ ਦੇਖਿਆ ਦੋਵੇਂ ਪਾਸੇ ਅੱਗ ਲੱਗੀ ਹੋਈ ਸੀ, ਇਹਨਾਂ ਦੀ ਬੈਕ ਸਾਈਡ ਤੇ ਔਰ ਇਸ ਪਾਸੇ ਦੀ ਪਿੱਛੇ ਅੱਗ ਲੱਗੀ ਹੋਈ ਸੀ। ਅਸੀਂ ਤੁਰੰਤ ਇੱਕ ਇੱਧਰ ਆਪਣਾ ਹੋਜ਼ ਪਾਈਪ ਲਗਾਤਾ, ਇੱਕ ਇੱਧਰ ਲਗਾ ਦਿੱਤਾ ਹੈਗਾ। ਪੁਲਿਸ ਵੱਲੋਂ ਵੀ ਬੜੀ ਮਦਦ ਕੀਤੀ ਗਈ ਸੀ। ਇੱਥੋਂ ਦੇ ਵਰਕਰ ਵੀ ਕਾਫੀ ਕੰਮ ਕਰ ਰਹੇ ਸੀ ਉਸ ਵੇਲੇ ਵੀ, ਫਾਇਰ ਐਕਸਟੈਂਸ਼ਨ ਚਲਾ ਰਹੇ ਸੀ। ਅਸੀਂ ਜਦੋਂ ਆਏ ਹਾਂ ਮੌਕੇ ਤੇ ਤੇ ਅਸੀਂ ਆਪ ਅੱਗ ਨੂੰ ਪੂਰੀ ਤਰ੍ਹਾਂ ਕਾਬੂ ਕਰ ਲਿਆ ਹੈਗਾ। ਕਿਸੇ ਤਰ੍ਹਾਂ ਇਸ ਨੂੰ ਵਧਣ ਨਹੀਂ ਦਿੱਤਾ, ਕੋਈ ਹੋਰ ਕਿਸੇ ਤਰ੍ਹਾਂ ਦਾ ਹੋਰ ਨੁਕਸਾਨ ਨਹੀਂ ਹੋਣ ਦਿੱਤਾ।
ਪਠਾਨਕੋਟ ਬਾਈਪਾਸ ਨਜ਼ਦੀਕ ਹਾਈ ਵੋਲਟੇਜ ਤਾਰਾਂ ਤੋਂ ਕਰੰਟ ਲੱਗਣ ਕਾਰਨ ਇੱਕ ਨੌਜਵਾਨ ਦੀ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਸੋਨੂ ਵਾਸੀ ਫਾਜ਼ਿਲਕਾ ਵਜੋਂ ਹੋਈ ਹੈ। ਪਾਵਰ ਕਾਰਪੋਰੇਸ਼ਨ ਟਰਾਂਸਮਿਸ਼ਨ ਦੇ ਸਟੋਰ 'ਚੋਂ ਤੇਲ ਨਾਲ ਭਰੇ ਡਰਮਾਂ ਨੂੰ ਟਰੱਕ 'ਚ ਲੱਦਣ ਦੌਰਾਨ ਇੱਕ ਡਰਮ ਹਾਈ ਵੋਲਟੇਜ ਤਾਰਾਂ ਨਾਲ ਟਕਰਾ ਗਿਆ, ਜਿਸ ਕਾਰਨ ਇਹ ਘਟਨਾ ਵਾਪਰੀ। ਹਾਦਸੇ ਤੋਂ ਬਾਅਦ ਸੋਨੂ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਫਿਲਹਾਲ ਪੁਲਿਸ ਨੇ ਮ੍ਰਿਤਕ ਸੋਨੂ ਦੀ ਲਾਸ਼ ਪੋਸਟਮਾਰਟਮ ਲਈ ਭੇਜ ਕੇ ਮਾਮਲਾ ਦਰਜ ਕਰ ਲਿਆ ਹੈ।
ਹਾਂਜੀ, ਅੱਜ ਜਿੱਥੇ ਪਰਸੋਂ ਅੱਗ ਲੱਗੀ ਸੀਗੀ, ਉੱਥੇ ਜਿਹੜੇ ਆਇਲ ਦੇ ਕੈਨਿਸਟਰ ਸੀ, ਉਹ ਚੱਕ ਕੇ ਸਾਈਡ ਤੇ ਕਰਦੇ ਹੋਏ ਇੱਕ ਮੁੰਡਾ ਸੋਨੂ ਚੌਵੀ ਸਾਲ ਦਾ ਸੀਗਾ, ਉਹਦੀ ਡੈਥ ਹੋ ਗਈ ਅ, ਬਿਜਲੀ ਦਾ ਕਰੰਟ ਲੱਗਣ ਦੇ ਨਾਲ। ਤੇ ਅ, ਉਹਨੂੰ ਲੈ ਕੇ ਆਏ ਸੀ ਹਸਪੀਟਲ, ਬਟ ਰਸਤੇ 'ਚ ਹੀ ਪਾਸਡ ਅਵੇ। ਹੁਣ ਸਿਵਲ ਹਸਪੀਟਲ ਲੈ ਕੇ ਜਾ ਰਹੇ ਹਾਂ ਬੋਡੀ, ਦੇਖਦੇ ਹਾਂ ਅਗਲੀ ਜੋ ਕਾਰਵਾਈ ਬਣਦੀ ਹੋਏਗੀ ਉਹ ਕਰਾਂਗੇ।
ਫਿਲੌਰ 'ਚ ਦਿਹਾਤੀ ਪੁਲਿਸ ਨੇ ਪਬਲਿਕ ਮੀਟਿੰਗ ਕਰਕੇ ਲੋਕਾਂ ਨਾਲ ਸਾਂਝ ਪਾਈ। ਨਸ਼ੇ ਦੇ ਖਾਤਮੇ ਲਈ ਪੁਲਿਸ ਨੇ ਲੋਕਾਂ ਦਾ ਸਹਿਯੋਗ ਮੰਗਿਆ। ਐਸਐਸਪੀ ਦਿਹਾਤੀ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਪੁਲਿਸ ਨੇ ਨਸ਼ੇ ਦੇ ਖਾਤਮੇ ਲਈ ਪੂਰੀ ਤਰ੍ਹਾਂ ਕਮਰ ਕਸੀ ਹੋਈ ਹੈ। ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਲਈ ਲੋਕਾਂ ਦਾ ਵੀ ਸਹਿਯੋਗ ਜ਼ਰੂਰੀ ਹੈ ਅਤੇ ਇਸੇ ਤਹਿਤ ਮੀਟਿੰਗ ਕੀਤੀ ਗਈ।
Jalandhar 'ਚ ਭਾਰਤੀ ਜਨਤਾ ਪਾਰਟੀ ਵੱਲੋਂ ਆਪਣਾ ਅਠੱਤੀਵਾਂ ਸਥਾਪਨਾ ਦਿਵਸ ਮਨਾਇਆ ਗਿਆ। ਮਾਤਾ ਸ਼ੀਤਲਾ ਮੰਦਿਰ 'ਚ ਰੱਖੇ ਗਏ ਸਮਾਗਮ ਦੌਰਾਨ ਭਾਜਪਾ ਆਗੂ ਤੇ ਵਰਕਰ ਸ਼ਾਮਿਲ ਹੋਏ। ਇਸ ਦੌਰਾਨ ਸਾਬਕਾ ਵਿਧਾਇਕ ਕੇਡੀ ਭੰਡਾਰੀ ਨੇ ਕਿਹਾ ਕਿ ਬੀਜੇਪੀ ਸਮਾਜ ਭਲਾਈ ਦੇ ਕੰਮਾਂ 'ਚ ਵੱਧ ਚੜ੍ਹ ਕੇ ਹਿੱਸਾ ਲੈ ਰਹੀ ਹੈ, ਜਿਸ ਦੀ ਚਾਰੇ ਪਾਸੇ ਸ਼ਲਾਘਾ ਹੋ ਰਹੀ ਹੈ।
ਸਾਰੇ ਕਾਰਜਕਰਤਾ ਨੇ ਅਸੀਂ ਆਹਵਾਨ ਕੀਤਾ ਵਾ ਕਿ ਭਾਰਤੀ ਜਨਤਾ ਪਾਰਟੀ ਇਸ ਸੇਵਾ ਵਾਸਤੇ ਸਮਾਜ ਦਾ ਕੰਮ ਕਰ ਰਹੀ ਹੈ। ਸਾਰੇ ਕਾਰਜਕਰਤਾ ਅਸੀਂ ਆਹਵਾਨ ਕੀਤਾ ਵਾ ਕਿ ਅਸੀਂ ਰਲ ਕੇ ਪੰਜਾਬ ਦੇ ਵਿੱਚ ਮੁੜ ਕੇ ਆਪਾਂ ਆਪਣੇ ਪਾਰਟੀ ਨੂੰ ਖੜ੍ਹੇ ਕਰਨਾ ਵਾ। ਆਉਣ ਵਾਲੇ ਚੁਣਾਵ ਕਾਰਪੋਰੇਸ਼ਨ ਦੇ ਆ, ਉਹਦੇ ਵਿੱਚ ਸਾਰੇ ਸਿੰਬਲਾਂ ਮਾਰਾਂਗੇ। ਉਹ ਇੱਕ ਬਤੌਰ ਵਿਪਕਸ਼ ਦੇ ਅਸੀਂ ਬਹੁਤ ਅੱਛਾ ਲੋਕਾਂ ਦੀ ਸੇਵਾ ਕਰਾਂਗੇ।